ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਨੰਗਲ ਅੰਬੀਆਂ ਵਿੱਚ ਦਾਨੀ ਸੱਜਣਾ ਵੱਲੋਂ ਪ੍ਰਾਇਮਰੀ ਸਕੂਲ ਅਤੇ ਆਂਗਣਵਾੜੀ ਸਕੂਲ ਵਿੱਚ ਬੱਚਿਆਂ ਨੂੰ ਪੈਨ, ਕਾਪੀਆਂ ਅਤੇ ਕੁਰਸੀਆਂ ਵੰਡੀਆਂ ਗਈਆਂ ਅਤੇ ਸਰਪੰਚ ਸੁਖਦੇਵ ਰਾਜ ਗਿੱਲ, ਸਤਪਾਲ ਲਾਲੀ ਗਿੱਲ, ਕੁਲਵਿੰਦਰ ਗਿੱਲ ਕੈਨੇਡਾ, ਇਹਨਾਂ ਵੱਲੋਂ ਸਕੂਲ ਵਿੱਚ ਵਾਟਰ ਕੂਲਰ ਦੀ ਸੇਵਾ ਕੀਤੀ ਗਈ। ਸਕੂਲ ਇੰਚਾਰਜ ਮੀਨੂ ਬਾਲਾ ਅਤੇ ਦੂਜੇ ਸਟਾਫ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਸਕੂਲ ਇੰਚਾਰਜ ਮੀਨੂ ਬਾਲਾ, ਆਸ਼ਾ ਰਾਣੀ, ਸ਼੍ਰੀ ਸੁੱਚਾ ਸਿੰਘ, ਸ਼੍ਰੀਮਤੀ ਜਗਦੀਸ਼ ਕੁਮਾਰੀ ਆਂਗਣਵਾੜੀ, ਦਰਸ਼ਨ ਕੌਰ ਅਤੇ ਸਾਰਾ ਹੈਲਪਰ ਸਟਾਫ। ਸਰਪੰਚ ਸਰਦਾਰ ਸੁਖਦੇਵ ਰਾਜ ਗਿੱਲ, ਦਾਨੀ ਸੱਜਣ ਸਰਦਾਰ ਜਤਿੰਦਰ ਕੁਮਾਰ, ਰਛਪਾਲ ਨਿੱਕਾ, ਸੁਖਵਿੰਦਰਪਾਲ ਸੋਢੀ, ਬਾਬੂ ਮੋਹਨ ਲਾਲ, ਮਾਸਟਰ ਸਤਪਾਲ, ਮਹਿੰਦਰਪਾਲ, ਬਲਜਿੰਦਰ ਸਿੰਘ ਭੋਲਾ, ਸੁਰਿੰਦਰ ਕੁਮਾਰ ਸਾਈਂ ਜੀ, ਪ੍ਰਿੰਸੀਪਲ ਧਰਮਪਾਲ, ਮਲਕੀਤ ਰਾਜਪੁਰ, ਰਜਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
Valmiki ਮਹਾਰਾਜ ਕੀ ਜੈ। ਅੱਜ ਗੌਰਮੈਂਟ ਐਲੀਮੈਂਟਰੀ ਸਕੂਲ ਨੰਗਲ ਅੰਬੀਆਂ ਵਿੱਚ ਜਿਹੜਾ ਕਿ ਸਾਡੇ ਐਨ ਆਰ I ਮੇਰੇ ਛੋਟੇ ਵੀਰ ਜਤਿੰਦਰਪਾਲ ਜੀ from U K, son of Shri Harjeetpal ਜੀ ਨੇ ਸਕੂਲ ਨੂੰ ਕਾਪੀਆਂ, ਪੈਨਸਲਾਂ ਬੱਚਿਆਂ ਨੂੰ ਵੰਡੀਆਂ ਤੇ ਨਾਲ ਹੀ ਆਂਗਣਵਾੜੀ ਸੈਂਟਰ ਨੂੰ ਜਿਹੜੀਆਂ ਚਾਰ ਚੇਅਰਾਂ ਦਿੱਤੀਆਂ। ਉਹਨਾਂ ਨੇ ਸਕੂਲ ਨੂੰ ਬਹੁਤ ਵੱਡਾ ਦਾਨ ਦਿੱਤਾ। ਮੈਂ ਸਕੂਲ ਸਕੂਲ ਸਟਾਫ ਵੱਲੋਂ ਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਇਸ ਤੋਂ ਪਹਿਲਾਂ ਵੀ ਜਦੋਂ ਵੀ ਸਾਨੂੰ ਸਕੂਲ ਨੇ ਕੋਈ ਆਪਣੀ ਰਿਕੁਆਇਰਮੈਂਟ ਦੱਸੀ ਆ, ਉਹ ਸਮੇਂ-ਸਮੇਂ ਸਿਰ ਸਾਡੇ ਐਨ ਆਰ I ਵੀਰਾਂ ਨੇ ਉਹ ਸਕੂਲ ਨੂੰ ਦਾਨ ਕੀਤੀ ਆ। ਤੇ ਹੁਣ ਇੱਕ ਸਕੂਲ ਸਟਾਫ ਨੇ ਜਿਹੜਾ ਕਿ ਇੱਕ ਵਾਟਰ ਕੂਲਰ ਦੀ ਡਿਮਾਂਡ ਕੀਤੀ ਆ, ਉਹ ਮਹਿੰਦਰਪਾਲ ਜੀ ਨੇ ਮੇਰੇ ਬ੍ਰਦਰ ਲਾਲੀ ਨੂੰ ਜਿਹੜਾ ਹੁਕਮ ਲਾਇਆ, ਇੱਕ ਸਕੂਲ ਵਿੱਚ ਜਿਹੜੀ ਵਾਟਰ ਕੂਲਰ ਦੀ ਲੋੜ ਆ। ਅਸੀਂ ਉਹ ਸਮੂਹ ਸਟਾਫ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਇਹ ਵਾਅਦਾ ਕਰਦੇ ਹਾਂ ਕਿ ਸਕੂਲ ਨੂੰ ਵਾਟਰ ਕੂਲਰ ਜਿਹੜਾ ਸਤਪਾਲ ਗਿੱਲ ਲਾਲੀ ਕੈਨੇਡੀਅਨ ਫੈਮਿਲੀ ਵੱਲੋਂ ਦਿੱਤਾ ਜਾਊਗਾ। ਸੋ ਅੱਜ ਜਿਹੜਾ ਇਹ ਸ਼ਲਾਘਾਯੋਗ ਕੰਮ ਜਤਿੰਦਰ ਜੀ ਨੇ ਕੀਤਾ, ਅਸੀਂ ਇਹਨੂੰ ਫੇਰ ਮੁੜ ਤੋਂ ਇੱਥੇ ਜੀ ਆਇਆਂ ਕਹਿੰਦੇ ਹਾਂ। ਜੋ ਜਦੋਂ ਤੋਂ ਸਕੂਲ ਵਿੱਚ ਸਾਡੇ ਸਕੂਲ ਇੰਚਾਰਜ ਮੈਡਮ ਮੀਨੂ ਜੀ ਆਏ ਨੇ, ਬਹੁਤ ਵਧੀਆ ਪ੍ਰਬੰਧ, ਬਹੁਤ ਵਧੀਆ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਇਹ ਮੁੱਢਲੀ ਸਿੱਖਿਆ ਦੇ ਰਹੇ ਨੇ। ਅਸੀਂ ਸਮੂਹ ਟੀਚਰ ਸਟਾਫ ਦਾ ਵੀ ਧੰਨਵਾਦ ਕਰਦੇ ਹਾਂ ਕਿ ਮੈਡਮ ਮੀਨੂ ਜੀ ਨੇ ਆ ਕੇ ਸਕੂਲ ਵਿੱਚ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਮੈਂ ਸਕੂਲ ਦੇ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਬੱਚਿਓ, ਸਕੂਲ ਇੱਕ ਵਿੱਦਿਆ ਦਾ ਮੰਦਰ ਹੁੰਦਾ ਹੈ। ਤੋ ਸਕੂਲ ਵਿੱਚ ਜਦੋਂ ਵੀ ਤੁਸੀਂ ਆਉਂਦੇ ਹੋ, ਮੱਥਾ ਟੇਕ ਕੇ ਪ੍ਰਣਾਮ ਕਰਕੇ ਸਕੂਲ ਵਿੱਚ ਆਓ ਤੇ ਪ੍ਰਣਾਮ ਕਰਕੇ ਜਾਓ ਤੇ ਸਕੂਲ ਟੀਚਰਾਂ ਦਾ ਸਤਿਕਾਰ ਕਰਿਆ ਕਰੋ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ।